ਪ੍ਰੈਸ ਨੋਟ ਪੜੂੰਗਾ ਤਾਂ ਫੋਟੋ ਮਿਲੂਗਾ।
ਹਾਂਜੀ, ਹਾਂਜੀ, ਕਰਨ ਲੱਗਾ ਜੀ। ਸਰ, ਜੀ ਸਰ।
ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ 20 ਤੇ 21 ਦੀ ਦਰਮਿਆਨੀ ਰਾਤ ਨੂੰ ਪਿੰਡ ਗੋਂਦਪੁਰ, ਪੁਲਿਸ ਸਟੇਸ਼ਨ ਮਾਹਿਲਪੁਰ 'ਚ ਹੋਇਆ ਸੀਗਾ, ਜਿੱਥੇ ਇੱਕ ਬਜ਼ੁਰਗ ਦੀ ਹੱਤਿਆ ਕਰ ਦਿੱਤੀ ਗਈ ਸੀ ਘਰ ਦੇ ਵਿੱਚ ਵੜ ਕੇ, ਤੇ ਉੱਥੇ ਜਿਹੜੀ ਹੈਗੀ ਅਲਮਾਰੀ ਤੋੜ ਕੇ ਕਾਫੀ ਪੈਸੇ ਵੀ ਉੱਥੋਂ ਗਾਇਬ ਮਿਲੇ ਸੀ। ਪੁਲਿਸ ਨੇ ਇਮੀਡੀਏਟਲੀ ਇਨਵੈਸਟੀਗੇਸ਼ਨ ਟੇਕ ਅਪ ਕਰਦੇ ਹੋਏ ਜਿਹੜਾ ਹੈਗਾ ਐਸਪੀ ਡੀ ਦੀ ਨਿਗਰਾਨੀ ਹੇਠ ਡੀਐਸਪੀ ਡੀ ਤੇ ਨਾਲ ਡੀਐਸਪੀ ਆਪਣੇ ਗੜ੍ਹਸ਼ੰਕਰ, ਨਾਲ ਐਸਐਚਓ ਮਾਹਿਲਪੁਰ, ਨਾਲ ਸੀਆਈਏ ਦੀ ਟੀਮ, ਸਾਰਿਆਂ ਨੇ ਵੱਖ-ਵੱਖ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਦੇ ਪਹਿਲੂਆਂ ਨੂੰ ਕੰਸੀਡਰ ਕਰਦੇ ਹੋਏ ਇਹਨੂੰ ਕਾਫੀ ਪਿਛਲੇ 5-6 ਦਿਨ ਤੋਂ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਤੇ ਇਹਦੇ ਵਿੱਚ ਜਿਹੜਾ ਹੈਗਾ ਮੇਨ ਅਕਿਊਜ਼ਡ, ਜਿਹੜਾ ਦੋਸ਼ੀ ਹੈਗਾ ਇਹਦਾ, ਉਹ ਆਇਡੈਂਟੀਫਾਈ ਕਰਕੇ ਪੁਲਿਸ ਨੇ ਅਰੈਸਟ ਕੀਤਾ, ਜਿਹਦਾ ਨਾਮ ਕਮਲਜੀਤ ਉਰਫ ਕਮਲ ਹੈ। ਇਹ ਕਮਲਜੀਤ ਉਰਫ ਕਮਲ ਜਿਹੜਾ ਹੈਗਾ ਮਰਨ ਵਾਲੇ ਰਛਪਾਲ ਸਿੰਘ ਦਾ ਭਾਂਜਾ ਹੈ ਤੇ ਇਹਨੇ ਜਿਹੜਾ ਇਰਾਦਾ ਕਤਲ ਸੀਗਾ, ਉਹ ਸੀਗਾ ਪੈਸਿਆਂ ਦੇ ਲਾਲਚ ਕਰਕੇ। ਇਹਦੇ ਧਿਆਨ 'ਚ ਆਇਆ ਕਿ ਇਹਦੇ ਮਾਮੇ ਕੋਲੇ ਕੁਝ ਪੈਸੇ ਆਏ ਹੋਏ ਹੈਗੇ, ਕਿਉਂਕਿ ਉਹਦੀ ਇੱਕ ਭਾਂਜੀ ਜਿਹੜੀ ਹੈਗੀ ਉਹ ਟਰੈਵਲ ਏਜੰਟ ਦਾ ਕੰਮ ਕਰਦੀ ਹੈਗੀ ਤੇ ਉਹ ਕੁਝ ਲੋਕਾਂ ਤੋਂ ਉਹਨੇ ਪੈਸੇ ਇਕੱਠੇ ਕਰਕੇ ਮਾਮੇ ਕੋਲੇ ਰੱਖੇ ਹੋਏ ਸੀ ਤੇ ਉਹ ਪੈਸਿਆਂ ਤੇ ਇਹਦੀ ਨਜ਼ਰ ਸੀਗੀ ਤੇ ਇਹਨੇ ਰਾਤ ਨੂੰ ਜਾ ਕੇ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹਦੇ ਵਿੱਚ ਇਹਨੇ ਪਹਿਲਾਂ ਅਲਮਾਰੀ ਤੋਂ ਪੈਸੇ ਚੁਰਾਉਣ ਦੀ ਕੋਸ਼ਿਸ਼ ਕੀਤੀ। ਇਨ ਬਿਟਵੀਨ ਮਾਮੇ ਦੀ ਜਾਗ ਖੁੱਲ੍ਹ ਗਈ ਤੇ ਜਦੋਂ ਮਾਮੇ ਦੀ ਜਾਗ ਖੁੱਲ੍ਹ ਗਈ ਤੇ ਪਹਿਲਾਂ ਇੱਕ ਵਾਰ ਮਾਮੇ ਦੇ ਨਾਲ ਜਾ ਕੇ ਸੋ ਗਿਆ ਤੇ ਉਸ ਤੋਂ ਬਾਅਦ ਦੁਬਾਰਾ ਇੱਕ ਵਾਰ ਕੋਸ਼ਿਸ਼ ਕੀਤੀ, ਬਟ ਫਿਰ ਜਦੋਂ ਜਾਗ ਖੁੱਲ੍ਹੀ ਤੇ ਮਾਮੇ ਨੇ ਇਹਨੂੰ ਉਸ ਤਰੀਕੇ ਨਾਲ ਚੋਰੀ ਕਰਦੇ ਹੋਏ ਦੇਖ ਲਿਆ ਤੇ ਫਿਰ ਇਹਨੇ ਮਾਮੇ ਦਾ ਜਿਹੜਾ ਹੈਗਾ ਉਹ ਗਲਾ ਘੁੱਟ ਕੇ ਤੇ ਪਰਨੇ ਨਾਲ ਤੇ ਉਹਨੂੰ ਬੰਨ੍ਹ ਕੇ ਤੇ ਫਿਰ ਉਹਦਾ ਕਤਲ ਕੀਤਾ। ਤੇ ਜਿਹੜੀ ਚੀਜ਼ ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਹਮਣੇ ਆਈ ਹੈ ਤੇ 7,90,000 ਰੁਪਏ ਜਿਹੜੇ ਹੈਗੇ, ਇਹਨੇ ਅਲਮਾਰੀ ਚੋਂ ਇੱਕ ਕਿੱਟ ਸੀਗੀ, ਉਹ ਕਿੱਟ ਸਹਿਤ ਪੈਸੇ ਚੋਰੀ ਕਰਕੇ ਤੇ ਉੱਥੋਂ ਆਪਣੇ ਪਿੰਡ ਬੈਂਸਾ ਚਲਾ ਗਿਆ। ਤੇ ਉੱਥੇ ਸਾਡੀ ਪੁਲਿਸ ਟੀਮ ਨੇ ਜਦੋਂ ਇਹਨੂੰ ਅਰੈਸਟ ਕੀਤਾ ਹੈਗਾ ਅਕਿਊਜ਼ਡ ਨੂੰ, ਉਸ ਤੋਂ ਬਾਅਦ ਉਹਦੀ ਤਸਦੀਕ ਤੇ ਪੈਸੇ ਰਿਕਵਰ ਕੀਤੇ ਗਏ ਹੈਗੇ ਤੇ ਫਰਦਰ ਇਸ ਕੇਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਕਾਫੀ ਗੁੰਝਲਦਾਰ ਕੇਸ ਸੀਗਾ ਤੇ ਬਲਾਈਂਡ ਕੇਸ ਸੀਗਾ। ਸਾਡੀ ਟੀਮ ਨੇ ਬੜੀ ਮਿਹਨਤ ਕਰਦੇ ਹੋਏ ਜਿਹੜਾ ਹੈ ਇਸ ਕੇਸ ਨੂੰ ਟਰੇਸ ਕਰਕੇ ਮੇਨ ਦੋਸ਼ੀ ਇਹਦਾ ਅਰੈਸਟ ਕੀਤਾ ਹੈ।
ਸਰ, ਇਹ ਕਿਹੜੀ ਜਗ੍ਹਾ ਤੋਂ ਪਕੜਿਆ ਗਿਆ?
ਉੱਥੋਂ ਹੀ ਪਕੜਿਆ ਹੈਗਾ ਇਹਨੂੰ, ਜਿਹੜਾ ਆਪਣਾ ਬੈਂਸਾ ਵਾਲੇ ਏਰੀਆ।
ਸਰ, ਇਹ ਤੇ ਪਹਿਲੇ ਵੀ ਕੋਈ ਚੱਲਦੀ ਪਿਆ ਕੇਸ ਜੀ?
ਨਹੀਂ, ਇਹਦਾ ਪਹਿਲਾਂ ਕੋਈ ਕੇਸ ਨਹੀਂ ਹੈਗਾ, ਬਟ ਆ ਜਿਹੜਾ ਪ੍ਰਾਇਮਰੀਲੀ ਪੁੱਛਤਾਛ ਕਰਨ ਤੋਂ ਜਿਹੜਾ ਹੈਗਾ ਉਹ ਡਰੱਗਸ ਲੈਂਦਾ ਹੈਗਾ ਮੁੰਡਾ ਜਿਹੜਾ ਹੈਗਾ ਜੀ, ਤੇ ਬਟ ਇੱਥੇ ਕੋਈ ਐਫਆਈਆਰ ਦਰਜ ਨਹੀਂ।